ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿ ਸਤਿਨਾਮ ਸ੍ਰੀ ਵਾਹਿਗੁਰੂ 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 ਅੱਜ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਦਿਵਸ ਹੈ ਜੀ ਤੇ ਮਹਾਰਾਜ ਦਾ ਹਮੇਸ਼ਾ ਹੀ ਉਹ ਟਾਸਰਾ ਉਹ ਲੋੜਦੇ ਆ ਜੀ ਇਸ ਸਾਨੂੰ ਮਤਲਬ ਕੋਸ਼ਿਸ਼ ਕਰੀ ਦੀਆ ਜਿੰਨਾ ਮਹਾਰਾਜ ਦੇ ਨੇੜੇ ਰਹਿ ਸਕੀਏ ਅਸਲ ਚ ਰਹਿ ਵੀ ਕਰ ਸਕੀਏ ਮਹਾਰਾਜ ਜਿੰਨਾ ਸਾਨੂੰ ਨੇੜੇ ਰੱਖ ਲੈਣ ਉਹ ਇੰਨੀ ਕੋਸ਼ਿਸ਼ ਕਰੀ ਦੀਆ ਜੀ ਤੇ ਜਦੋਂ ਦਰਬਾਰ ਸਾਹਿਬ ਆਉਂਦੇ ਆ ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ ਤੁਸੀਂ ਕੀ ਹੋ ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ ਤੇ ਦਰ ਬੰਦਾ ਮੰਗ ਤੇ ਵਰਗਰ ਰਵੇ ਤੇ ਠੀਕ ਰਹਿੰਦਾ ਜੀ ਔਕਾਤ ਤੁਹਾਨੂੰ ਯਾਦ ਰਹਿੰਦੀ ਸੋ ਦਰਬਾਰ ਸਾਹਿਬ ਆਇਆ ਜੀ ਬਹੁਤ ਆਨੰਦ ਆ ਰਿਹਾ ਮਹਾਰਾਜ ਦੀ ਕਿਰਪਾ ਬੋ ਸ਼ੁਕਰਾਨੇ ਥੈਂਕ ਯੂ ਅੱਜ ਬੜਾ ਪਵਿੱਤਰ ਦਿਹਾੜਾ ਹੈ ਅੱਜ ਬਾਬਾ ਨਾਨਕ ਦਾ ਉਹ ਪੁਰਬ ਹੈ ਜਦੋਂ ਸਾਨੂੰ ਸਦੀਵੀ ਮਿਸ਼ੋੜਾ ਦੇ ਕੇ ਗਏ ਜੋਤੀ ਜੋਤ ਸਮਾਏ ਤੇ ਅੱਜ ਉਸ ਦਿਹਾੜੇ ਦੇ ਉੱਤੇ ਮੈਂ ਤੇ ਹੈਪੀ ਰਹਿ ਕੋਟੀ ਮੇਰਾ ਛੋਟਾ ਭਰਾ ਅਜੀਜ਼ ਮੇਰਾ ਤੇ ਮੇਰੇ ਨਾਲ ਦੋ ਫਿਲਮ ਰਾਈਟਰ ਮਨਮੀਤ ਤੇ ਗਮਦੂਰ ਉਹ ਵੀ ਦੋਨੇ ਆਏ ਨੇ ਕਿ ਨਕਮਸਤ ਖੋਣ ਆਏ ਆ ਅਸ਼ੀਰਵਾਦ ਲੈਣ ਆਏ ਆ ਸੱਚੇ ਪਾਤਸ਼ਾਹ ਦਾ ਗੁਰੂ ਰਾਮਦਾਸ ਜੀ